ਪਰ ਕੁਝ ਇਹੋ ਜਿਹੇ ਲੋਕ ਜੋ ਕਿ ਆਪਣੇ ਆਪ ਨੂੰ ਫਿਲਮੀ ਸਿਤਾਰੇ ਸਮਝਦੇ ਨੇ, ਆਪਣੀ ਸਟਾਰਟਿੰਗ ਜਿਹੜੀ ਹੈ, ਆਪਣੀ ਜਰਨੀ ਜਿਹੜੀ ਹੈ, ਸ਼ੁਰੂਆਤੀ ਤੌਰ ਤੇ ਜੈਂਡਰ ਬਦਲ ਕੇ ਕਰਨਾ ਸ਼ੁਰੂ ਕਰ ਦਿੰਦੇ ਨੇ। ਆਪਣਾ ਮੇਨ ਟੌਪਿਕ ਅੱਜ ਉਹੀ ਹੈ ਕਿ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ, ਤੁਸੀਂ ਬਹੁਤ ਸਾਰੀ ਰੀਲਸ ਦੇਖੀਆਂ ਹੋਣਗੀਆਂ ਜਿੱਥੇ ਤੁਸੀਂ ਕਮੈਂਟ ਸੈਕਸ਼ਨ ਜਾ ਕੇ ਅਗਰ ਦੇਖੋਗੇ ਤਾਂ ਤੁਸੀਂ ਪੜ੍ਹ ਨਹੀਂ ਸਕਦੇ। ਕੋਈ ਵੀ ਸ਼ਰੀਫ ਘਰ ਦਾ ਇਨਸਾਨ ਇਹ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਜੇ ਦੇਖ ਲਵੇ ਨਾ, ਤਾਂ ਉਹਨੂੰ ਲੱਗੇ ਕਿ ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਇੰਨਾ ਕੁ ਨੈਗੇਟਿਵ ਹੈ ਵੀ ਤੁਸੀਂ ਬਰਦਾਸ਼ਤ ਨਹੀਂ ਕਰ ਪਾਓਗੇ। ਇਹੋ ਜਿਹੀਆਂ ਚੀਜ਼ਾਂ ਉਸ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਜਿੱਥੇ ਪੋਜ਼ਿਟਿਵਿਟੀ ਹੈ, ਕ੍ਰੀਏਟੀਵਿਟੀ ਹੈ, ਪਰ ਉੱਥੇ ਹੀ ਨੈਗੇਟਿਵਿਟੀ ਅਤੇ ਆਪਣਾ ਰੂਪ ਬਦਲ ਕੇ ਪੇਸ਼ ਕਰਦੇ ਨੇ ਸਿਰਫ ਇੱਕ views ਦੇ ਚੱਕਰ ਦੇ ਵਿੱਚ। ਇੱਕ ਕ੍ਰੀਏਟਰ ਹੈ ਜਿਸ ਨੂੰ ਮੈਡ ਸੰਧੂ ਹੈ, ਜੋ ਹੁਣ ਫਿਲਮ ਦੇ ਵਿੱਚ ਵੀ ਆਇਆ ਹੈ, ਉਸ ਨੂੰ ਰੋਲ ਮਿਲਿਆ ਉਸ ਨੂੰ। ਹੁਣ ਆਪਾਂ ਨਹੀਂ ਜਾਣਦੇ ਕਿ ਉਹ ਅਸਲ ਤੌਰ ਦੇ ਵਿੱਚ ਵੀ ਇਸ ਤਰੀਕੇ ਦਾ ਹੈ ਜਾਂ ਫਿਰ ਅਸਲ ਤੌਰ ਦੇ ਵਿੱਚ ਨਹੀਂ ਹੈ, ਕੁਝ ਆਪਾਂ ਜਾਣਦੇ ਨਹੀਂ। ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਕਮੈਂਟ ਵੀ ਨਹੀਂ ਕਰ ਸਕਦੇ, ਪਰ ਦੇਖਾ ਦਿਖਾਈ ਅਗਰ ਇੱਕ ਹੋਏਗਾ ਵੀ ਰੀਅਲ ਤਾਂ ਉਹਨੂੰ ਦੇਖ ਕੇ ਦਸ ਨਾਲ ਜਾਣੇ ਖੜ ਜਾਂਦੇ ਆ ਕਿ ਜੇ ਇਹ ਫੇਮਸ ਹੋ ਸਕਦਾ ਤੇ ਅਸੀਂ ਆਪਣੇ ਮੂੰਹ ਤੇ ਮੇਕਅਪ ਲਗਾ ਕੇ ਜਾਂ ਆਪਣਾ ਡਰੈਸ ਅਪ ਉੱਦਾਂ ਦਾ ਰੱਖ ਕੇ, ਕੁੜੀਆਂ ਵਾਂਗੂ ਸ਼ਿੰਗਾਰ ਕਰਕੇ ਕਿਵੇਂ ਨਹੀਂ ਫੇਮਸ ਹੋ ਸਕਦੇ? ਤੁਸੀਂ ਇਹਨੂੰ ਕਿੰਨਾ ਕੁ ਸਹੀ ਸਮਝਦੇ ਹੋ ਤੇ ਕਿੰਨਾ ਕੁ ਗਲਤ ਸਮਝਦੇ ਹੋ? ਕਿਉਂਕਿ ਮੇਰੇ ਅਕੋਰਡਿੰਗ ਤਾਂ ਇਹ ਰਹਿ ਗਿਆ, ਜਿਹੜੀ ਰਿਐਲਿਟੀ ਹੈ, ਜਿੱਥੇ ਆਪਾਂ ਦੇਖਿਆ ਜਾਵੇ ਜਿਨ੍ਹਾਂ ਨੂੰ ਆਪਾਂ ਕਿੰਨਰ ਵੀ ਕਹਿੰਦੇ ਆ, ਤੁਸੀਂ ਬਹੁਤ ਸਾਰੇ ਦੇਖੇ ਹੋਣਗੇ, ਬਟ ਅੱਜ ਕੱਲ ਤਾਂ ਲੋਕ ਇਦਾਂ ਹੈ ਕਿ ਮੰਗਣ ਦੇ ਚੱਕਰ ਦੇ ਵਿੱਚ, ਪੈਸੇ ਕਮਾਉਣ ਦੇ ਚੱਕਰ 'ਚ, views ਪਾਉਣ ਦੇ ਚੱਕਰ ਦੇ ਵਿੱਚ ਜਿਹੜੇ ਅਸਲ, ਜਿਹੜੀ ਰੀਅਲ ਜੋ ਰੱਬ ਦੀ ਦਾਤ ਹੈ, ਗੋਡਸ ਗ੍ਰੇਸ ਕਹਿੰਦੇ ਆਪਾਂ ਇਹਨਾਂ ਨੂੰ, ਆਪਾਂ ਆਸ਼ੀਰਵਾਦ ਲੈਂਦੇ ਹਾਂ ਇਹਨਾਂ ਲੋਕਾਂ ਦਾ, ਤੇ ਉਹ ਅਗਰ ਤੁਸੀਂ ਬਦਲ ਕੇ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਪ੍ਰੈਜ਼ੈਂਟ ਕਰਨ ਲੱਗ ਜਾਓਗੇ ਤਾਂ ਮੈਨੂੰ ਲੱਗਦਾ ਕਿ ਅਸਲ ਤੇ ਨਕਲ ਦੇ ਵਿੱਚ ਕੋਈ ਫਰਕ ਰਹਿ ਹੀ ਨਹੀਂ ਜਾਏਗਾ।